ਆ ਬਾਈ ਇੱਕ ਸਰਟੀਫਿਕੇਟ ਆ, ਇਹਦੀ ਬਹੁਤ ਵੱਡੀ ਵੈਲਿਊ ਆ, ਕਿਸੇ ਦੀ ਜ਼ਿੰਦਗੀ ਬਣਾ ਸਕਦਾ ਇਹ ਸਰਟੀਫਿਕੇਟ। ਆਪਾਂ ਕੀ ਵੇਖਦੇ ਆ ਵੀ ਇੰਡੀਆ 'ਚ ਕੁੜੀਆਂ ਜੀਐਨਐਮ ਜਾਂ ਬੀਐਸਸੀ ਨਰਸਿੰਗ ਕਰ ਰਹੀਆਂ ਨੇ, ਚਾਹੇ ਮੁੰਡੇ ਹੋਣ ਚਾਹੇ ਕੁੜੀਆਂ ਹੋਣ। ਜਦੋਂ ਉਹ ਕੰਪਲੀਟ ਕਰ ਲੈਂਦੇ ਨੇ, ਉਹਨਾਂ ਨੂੰ ਜੌਬ ਮਿਲਦੀ ਆ, ਕਿਸੇ ਪ੍ਰਾਈਵੇਟ ਹਸਪਤਾਲ 'ਚ ਜੌਬ ਕਰਦੇ ਆ। ਕਿੰਨੀ ਤਨਖਾਹ ਹੁੰਦੀ ਆ? ਦਸ ਹਜ਼ਾਰ, ਬਾਰਾਂ ਹਜ਼ਾਰ, ਤੇਰਾਂ ਹਜ਼ਾਰ। ਤੇ ਡਿਊਟੀ ਕਿੰਨਾ ਟਾਈਮ ਹੁੰਦੀ ਆ? ਬਾਰਾਂ ਬਾਰਾਂ ਘੰਟੇ। ਪਰ ਆਹ ਭੈਣ ਉਰੇ ਇੱਕ ਸਰਟੀਫਿਕੇਟ ਬਣਾਉਂਦੇ ਆ, ਉਹਨਾਂ ਨੂੰ ਨਾਲ ਤਾਂ ਡਿਊਟੀ ਘੱਟ ਟਾਈਮ ਕਰਨੀ ਪਊਗੀ, ਬਾਕੀ ਸਭ ਤੋਂ ਸੇਫ ਦੇਸ਼ 'ਚ ਬਿਲਕੁਲ ਫ੍ਰੀ ਵਾਂਗੂ ਹੀ ਜਾ ਸਕਦੇ ਹੈਗੇ। ਤੇ ਤਨਖਾਹ ਜਿਹੜੀ ਭੈਣੇ ਕਿੰਨੀ ਹੋਊਗੀ?
ਇੱਕ ਲੱਖ ਤੋਂ ਸਟਾਰਟਿੰਗ ਹੈ ਵੀਰੇ।
ਅੱਗੇ ਐਕਸਪੀਰੀਅੰਸ ਮੁਤਾਬਕ ਵਧੀ ਜਾਊਗੀ?
ਹਾਂ ਹਾਂ, ਜਿਵੇਂ ਜਿਵੇਂ ਆਪਣਾ ਐਕਸਪੀਰੀਅੰਸ ਵਧੀ ਜਾਊਗਾ, ਉਵੇਂ ਉਵੇਂ ਸੈਲਰੀ ਵਧੀ ਜਾਊਗੀ।
ਇਹ ਕੀ ਸਰਟੀਫਿਕੇਟ ਇਹਦੇ ਬਾਰੇ ਸਮਝਾਓਗੇ?
ਇਹ ਵੀਰੇ ਸਰਟੀਫਿਕੇਟ ਆ, ਮਤਲਬ ਸਪੈਸ਼ਲੀ ਇਹ ਨਾ ਨਰਸਸ ਲਈ ਆ, ਜਿਨ੍ਹਾਂ ਨੇ ਜੀਐਨਐਮ ਤੇ ਬੀਐਸਸੀ ਕੀਤੀ ਹੋਈ ਆ, ਚਾਹੇ ਕੁੜੀਆਂ ਚਾਹੇ ਮੁੰਡੇ ਹੋਣ, ਹਨਾ।
ਅੱਛਾ ਅੱਛਾ, ਚਾਹੇ ਕੁੜੀਆਂ ਹੋਣ ਚਾਹੇ ਮੁੰਡੇ ਹੋਣ। ਹਾਂਜੀ।
ਤੇ ਉਹਨਾਂ ਦੇ ਮਤਲਬ ਦੋ ਸਾਲ ਦਾ ਐਕਸਪੀਰੀਅੰਸ ਚਾਹੀਦਾ ਉਹਨਾਂ ਕੋਲੇ ਵੈਲਿਡ, ਤੇ ਦੋ ਸਾਲ ਦਾ ਐਕਸਪੀਰੀਅੰਸ ਚਾਹੀਦਾ, ਉਹਨਾਂ ਦੇ ਸਾਰੇ ਡਾਕੂਮੈਂਟਸ ਚਾਹੀਦੇ ਆ ਵੀਰੇ, ਜੀਐਨਐਮ ਦੇ, ਬੀਐਸਸੀ ਦੇ, ਟੈਂਥ, ਪਲੱਸ ਟੂ ਦੇ।
ਹੋਰ ਕੀ ਕੀ ਚਾਹੀਦਾ ਹੈਗਾ?
ਬਾਕੀ ਹੋਰ ਵੀ ਡਾਕੂਮੈਂਟਸ ਹੁੰਦੇ ਆ ਜਿਹੜੇ ਅਸੀਂ ਮਤਲਬ ਰੈਡੀ ਕਰਾਵਾਂਗੇ।
ਜਾਣੀ ਕਿ ਤੁਸੀਂ ਇਹ ਸਰਟੀਫਿਕੇਟ ਬਣਾ ਕੇ ਦੇ ਦੋਗੇ? ਕਿੰਨੇ ਟਾਈਮ 'ਚ ਬਣ ਜੂ ਇਹ?
ਹਾਂਜੀ ਹਾਂਜੀ ਵੀਰੇ, ਇਹ ਤਿੰਨ ਮਹੀਨੇ ਦਾ ਪ੍ਰੋਸੈਸ ਹੁੰਦਾ ਵੀਰੇ।
ਫਿਰ ਕਿਹੜੇ ਦੇਸ਼ 'ਚ ਉਹਨਾਂ ਨੂੰ ਜੌਬ ਮਿਲੂਗੀ?
ਇਹਨਾਂ ਨੂੰ ਦੁਬਈ ਦੇ ਵਿੱਚ,
ਕਿਹੜੀ ਕਿਹੜੀ ਜੌਬ ਮਿਲ ਸਕਦੀ ਹੈ, ਕਿੱਥੇ ਕਿੱਥੇ ਡਿਊਟੀ ਕਰ ਸਕਦੇ ਆ?
ਦੁਬਈ ਦੇ ਵਿੱਚ ਵੀਰੇ ਇਹ ਕਰ ਸਕਦੇ ਨੇ ਕਿ ਮਤਲਬ ਜਿਵੇਂ ਲਾ ਲਓ।
ਜਾਣੀ ਕਿ ਦੁਬਈ ਤਾਂ ਇੱਕ ਸਟੇਟ ਆ ਹਨਾ, ਤੇ ਹਾਂ, ਸਾਰੇ ਯੂਏਈ 'ਚ ਕਰ ਸਕਦੇ ਡਿਊਟੀ?
ਹਾਂ, ਸਟੇਟ ਆ ਇਹ, ਕੰਟਰੀ ਦਾ ਨਾਮ ਤਾਂ ਯੂਏਈ ਹੈ ਵੀਰੇ। ਹਾਂ, ਯੂਨਾਈਟਿਡ ਅਰਬ ਐਮੀਰੇਟਸ ਆ ਵੀਰੇ ਕੰਟਰੀ ਦਾ ਨਾਮ।
ਕਾਹਦੀ ਕਾਹਦੀ ਡਿਊਟੀ ਕਰ ਸਕਦੇ ਹੋ?
ਇਹਦੇ ਵਿੱਚ ਡਿਊਟੀ ਕਰ ਸਕਦੇ ਨੇ, ਜਿਵੇਂ ਕਲੀਨਿਕ ਹੋ ਗਏ, ਬਹੁਤ ਤਰ੍ਹਾਂ ਦੇ ਕਲੀਨਿਕ ਹੁੰਦੇ ਆ, ਹਸਪੀਟਲਸ ਹੋ ਗਏ, ਉੱਥੇ ਜੌਬ ਕਰ ਸਕਦੇ ਨੇਗੇ।
ਹਾਂਜੀ ਹਾਂਜੀ ਹਾਂਜੀ
ਤੇ ਜਿਵੇਂ ਹੋਮ ਕੇਅਰ ਵਗੈਰਾ ਹੋ ਗਏ ਹਨਾ, ਜਿਵੇਂ ਕਿਸੇ ਦੇ ਘਰਾਂ 'ਚ ਜਾ ਕੇ।
ਹਾਂਜੀ ਹਾਂਜੀ। ਹੋਮ ਕੇਅਰ 'ਚ ਤਾਂ ਕਈ ਵਾਰ ਤਨਖਾਹ ਵੀ ਬਹੁਤ ਵਧੀਆ ਦਿੰਦੇ ਹੈਗੇ।
ਬਿਲਕੁਲ ਬਿਲਕੁਲ ਵੀਰੇ, ਹਾਂ, ਤੇ ਉੱਥੇ ਜੌਬ ਕਰ ਸਕਦੇ ਨੇਗੇ।
ਹਾਂਜੀ। ਤੇ ਇਹ ਦੇਸ਼ ਆ ਆਪਣੇ ਨਾ ਦੁਬਈ। ਦੁਬਈ ਤੋਂ ਬਾਅਦ ਮੰਨ ਲਓ ਉੱਥੇ ਕਿਸੇ ਨੇ ਡਿਊਟੀ ਕਰ ਲਈ ਦੋ ਸਾਲ ਹਨਾ, ਕਹਿੰਦੇ ਇਹ ਤੋਂ ਬਾਅਦ ਸਿੱਧਾ ਪੀਆਰ ਲਈ ਆਸਟ੍ਰੇਲੀਆ ਕੈਨੇਡਾ 'ਚ ਮੂਵ ਹੋ ਜਾਂਦੇ ਲੋਕ।
ਹਾਂਜੀ ਹਾਂਜੀ ਵੀਰੇ, ਵਰਕ ਪਰਮਿਟ ਤੇ ਮਤਲਬ ਪੀਆਰ ਤੇ ਤੁਸੀਂ ਮੂਵ ਕਰ ਸਕਦੇ ਹੋ, ਜਿਹਨੇ ਵੀ ਮਤਲਬ ਇੱਥੇ ਦੋ ਸਾਲ ਦਾ ਐਕਸਪੀਰੀਅੰਸ ਲੈ ਲਿਆ, ਕਿਉਂਕਿ ਨਰਸਸ ਨੇ ਉਹਨਾਂ ਨੂੰ ਆਲਰੇਡੀ ਇਹ ਚੀਜ਼ ਦੀ ਮਤਲਬ ਨੌਲੇਜ ਹੈ ਵੀ, ਕਿਉਂਕਿ ਜੇ ਉੱਥੇ ਦੋ ਸਾਲ ਉਹਨਾਂ ਨੇ ਐਕਸਪੀਰੀਅੰਸ ਲੈ ਲਿਆ, ਇੰਟਰਨੈਸ਼ਨਲ ਐਕਸਪੀਰੀਅੰਸ ਆ, ਦੁਬਈ ਦਾ ਐਕਸਪੀਰੀਅੰਸ ਇੰਟਰਨੈਸ਼ਨਲ ਹੈ।
ਹਾਂਜੀ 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 ਦ
ਆਪਾਂ ਇੰਡੀਆ 'ਚ ਐਕਸਪੀਰੀਅੰਸ ਲੈ ਤਾਂ ਲੈਂਦੇ ਆ ਵੀਰੇ, ਪਰ ਉਹਨੂੰ ਮਤਲਬ ਜਿਵੇਂ ਕੈਨੇਡਾ ਆਸਟ੍ਰੇਲੀਆ ਵਾਲੇ ਫਿਰ ਵੀ ਵੈਲਿਡ ਨਹੀਂ ਮੰਨਦੇ।
ਹਾਂਜੀ ਇੰਡੀਆ 'ਚ ਐਡੀ ਇੱਜ਼ਤ ਨਹੀਂ ਦਿੰਦੇ ਜਿੰਨੀ ਦੁਬਈ ਵਾਲੇ ਦੇਸ਼ ਦਿੰਦੇ ਨੇ।
ਹਾਂ, ਉਹ ਵੈਲਿਡ ਨਹੀਂ ਮੰਨਦੇ, ਉਹ ਫਿਰ ਵੀ ਕਹਿ ਦਿੰਦੇ ਆ ਵੀ ਇਹਨਾਂ ਦਾ ਐਕਸਪੀਰੀਅੰਸ ਪਤਾ ਨਹੀਂ ਕਿਵੇਂ ਲਿਆ ਹੋਣਾ।
ਬਿਲਕੁਲ ਸਹੀ ਗੱਲ ਆ ਬਾਈ।
ਇਹ ਇੰਟਰਨੈਸ਼ਨਲ ਐਕਸਪੀਰੀਅੰਸ ਹੈ।
ਤੇ ਹੁਣ ਦੁਬਈ ਆਪਣੇ ਜਿਹੜਾ ਦੁਬਈ ਦੇਸ਼ ਹੈਗਾ, ਉਹਦੇ ਰੂਲ ਬਾਹਲੇ ਪੱਕੇ ਹੈਗੇ।
ਹਾਂਜੀ।
ਉਹ ਵੀਜ਼ਾ ਕਿਸੇ ਨੂੰ ਪਰਮਾਨੈਂਟ ਪੀਆਰ ਤਾਂ ਉਹ ਦਿੰਦੇ ਨਹੀਂ ਹਨਾ, ਚਾਹੇ ਜੋ ਮਰਜ਼ੀ ਚਲਾ ਜਾਵੇ, ਹਰ ਕਿਸੇ ਨੂੰ ਨਹੀਂ ਦਿੰਦਾ, ਕਿਸੇ ਵੀ ਦੇਸ਼ ਦੇ ਨਾਗਰਿਕ ਨੂੰ।
ਨਹੀਂ ਨਹੀਂ, ਉਹ ਨਹੀਂ ਦਿੰਦੇ ਵੀਰੇ। ਹਾਂਜੀ ਵੀਰੇ।
ਫਿਰ ਵੀਜ਼ਾ ਇਸ ਸਾਲ ਵਧਾਉਣਾ ਪੈਂਦਾ, ਖਰਚਾ ਬਹੁਤ ਆਊ ਤੇ।
ਨਾ ਨਾ ਵੀਰੇ, ਫ੍ਰੀ ਆਫ ਕਾਸਟ ਹੈ, ਕਿਉਂਕਿ ਜਿੱਥੇ
ਨਹੀਂ, ਜਿਵੇਂ ਮੰਨ ਲਓ ਡਰਾਈਵਰਾਂ ਦਾ ਵੀਜ਼ਾ ਹੁੰਦਾ, ਉਹ ਤਾਂ ਦੋ ਦੋ ਲੱਖ ਰੁਪਏ ਲੈ ਜਾਂਦੇ, ਉਹ ਤਾਂ ਹਰੇਕ ਤੋਂ ਹੀ ਲੈਂਦੇ, ਫਿਰ ਇਹਨਾਂ ਤੋਂ ਹੀ ਲੈਂਦੇ ਇਕੱਲਿਆਂ ਤੋਂ।
ਨਾ ਨਾ, ਇਹ ਵਾਈਟ ਕਾਲਰ ਜੌਬ ਹੈ ਨਰਸਸ ਦੀ ਉੱਧਰ।
ਜਾਣੀ ਕਿ ਇੱਜ਼ਤ ਵਾਲੀ ਜੌਬ ਕਹਿ ਸਕਦੇ ਹਾਂ।
ਬਿਲਕੁਲ, ਬਹੁਤ ਰਿਸਪੈਕਟਫੁਲ ਜੌਬ ਹੈ, ਵਾਈਟ ਕਾਲਰ ਜੌਬ ਹੈ। ਦੋ ਸਾਲ ਦਾ ਤੁਹਾਨੂੰ ਵੀਜ਼ਾ ਸਟਾਰਟਿੰਗ 'ਚ ਦੇਣਗੇ।
ਹਾਂ
ਜੇ ਤੁਸੀਂ ਮੰਨ ਲਿਆ ਤੁਹਾਨੂੰ ਲੱਗਦਾ ਵੀ ਉੱਥੇ ਕਲੀਨਿਕ 'ਚ, ਉੱਥੇ ਹਸਪੀਟਲ ਜਿੱਥੇ ਤੁਸੀਂ ਜੌਬ ਸਟਾਰਟ ਕੀਤੀ ਹੈ, ਦੋ ਸਾਲ ਕੰਮ ਕੀਤਾ,
ਹਾਂਜੀ ਹਾਂ ਹਾਂਜੀ।
ਹਾਂਜੀ।
ਉਹ ਫਿਰ ਦੁਬਾਰਾ ਫ੍ਰੀ ਆਫ ਕਾਸਟ ਤੁਹਾਡਾ ਦੋ ਸਾਲ ਦਾ ਫਿਰ ਰੀਨਿਊ ਕਰਨਗੇ।
ਅੱਛਾ ਅੱਛਾ।
ਮੰਨ ਲਓ ਤੁਸੀਂ ਬਹੁਤ ਰਿਸਪੈਕਟਫੁਲ ਜੌਬ ਹੈ, ਵਾਈਟ ਕਾਲਰ ਜੌਬ ਹੈ, ਦੋ ਸਾਲ ਦਾ ਤੁਹਾਨੂੰ ਵੀਜ਼ਾ ਸਟਾਰਟਿੰਗ 'ਚ ਦੇਣਗੇ।
ਹਾਂ
ਜੇ ਤੁਸੀਂ ਮੰਨ ਲਿਆ ਤੁਹਾਨੂੰ ਲੱਗਦਾ ਵੀ ਉੱਥੇ ਕਲੀਨਿਕ 'ਚ, ਉੱਥੇ ਹਸਪੀਟਲ ਜਿੱਥੇ ਤੁਸੀਂ ਜੌਬ ਸਟਾਰਟ ਕੀਤੀ ਹੈ, ਦੋ ਸਾਲ ਕੰਮ ਕੀਤਾ, ਉਹ ਫਿਰ ਦੁਬਾਰਾ ਫ੍ਰੀ ਆਫ ਕਾਸਟ ਤੁਹਾਡਾ ਦੋ ਸਾਲ ਦਾ ਫਿਰ ਰੀਨਿਊ ਕਰਨਗੇ।
ਹਾਂਜੀ ਹਾਂ ਹਾਂਜੀ। ਅੱਛਾ ਅੱਛਾ।
ਮੰਨ ਲਓ ਤੁਸੀਂ ਉੱਥੋਂ ਮੂਵ ਕਰਨਾ।
ਵੀ ਮੰਨ ਲਓ ਉਹ ਕਲੀਨਿਕ ਵਾਲੀ ਕਰ ਦੇਣਗੇ ਜਾਂ ਜਿੱਥੋਂ ਤੁਸੀਂ ਜੋਬ ਕਰਦੇ ਹੋਗੇ?
ਬਿਲਕੁਲ ਬਿਲਕੁਲ ਵੀਰੇ, ਜੇ ਤੁਸੀਂ ਬਿਲਕੁਲ ਫ੍ਰੀ।
ਬਿਲਕੁਲ ਫ੍ਰੀ।
ਜੇ ਮੰਨ ਲਓ ਮਤਲਬ ਤੁਸੀਂ ਵੀ ਨਹੀਂ ਉੱਥੇ ਜੌਬ ਕਰਨੀ ਉਹ ਕਲੀਨਿਕ 'ਚ, ਤੁਹਾਨੂੰ ਕੋਈ ਹੋਰ ਕਲੀਨਿਕ ਵਾਲਾ, ਦੋ ਸਾਲ ਤੁਸੀਂ ਜੌਬ ਕਰ ਲਈ, ਤੁਹਾਡਾ ਐਕਸਪੀਰੀਅੰਸ ਵੱਧ ਗਿਆ, ਤੁਹਾਡੇ ਉੱਥੇ ਤੁਹਾਡੇ ਪੰਜ ਸੌ ਵਧਾ ਰਹੇ ਨੇ ਸੈਲਰੀ ਦਾ, ਮੰਨ ਲਓ ਇੰਡੀਆ ਦਾ ਵੀਹ ਹਜ਼ਾਰ ਵਧਾ ਰਹੇ ਨੇ, ਕੋਈ ਹੋਰ ਹਸਪੀਟਲ, ਹੋਰ ਕਲੀਨਿਕ ਵਾਲੇ ਤੁਹਾਡਾ ਹਜ਼ਾਰ ਵਧਾ ਰਹੇ ਆ ਮੰਨ ਲਓ।
ਹਾਂ ਹਾਂ ਹਾਂਜੀ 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 ਹਾਂਜੀ। ਤਾਂ ਉੱਥੇ ਜਾ ਕੇ ਵੀ ਜੋਬ ਕਰ ਸਕਦੇ ਹੋ।
ਬਿਲਕੁਲ।
ਇਹ ਪਹਿਲਾਂ ਤਾਂ ਬਈ ਬਣਦਾ ਸੀ ਗੁੜਗਾਉਂ ਦਿੱਲੀ 'ਚ, ਪਰ ਅੱਜ ਕੱਲ੍ਹ ਭੈਣ ਉਰੀ ਸ਼ੇਰਪੁਰ, ਜ਼ਿਲ੍ਹਾ ਜ਼ਿਲ੍ਹਾ ਕਿਹੜਾ ਪੈ ਗਿਆ ਭੈਣੇ ਆਪਣਾ?
ਸੰਗਰੂਰ ਹੀ ਪੈ ਗਿਆ ਵੀਰੇ।
ਸੰਗਰੂਰ, ਇੱਥੇ ਬਣਾ ਰਹੇ ਹੈਗੇ। ਤੇ ਭੈਣੇ ਇਹ ਕਲਾਸਾਂ ਲਾਉਣ ਵਾਸਤੇ ਕੀ ਕਰਨਾ ਪਊ ਇਹਦੀਆਂ ਫਿਰ ਬਣਾਉਣ ਨੂੰ?
ਇਹ ਵੀਰੇ ਡਿਪੈਂਡ ਕਰਦਾ, ਮਤਲਬ ਜਿਵੇਂ ਅੱਜ ਕੱਲ੍ਹ ਨਰਸਸ ਸਾਰੀਆਂ ਜੌਬ ਕਰਦੀਆਂ ਨੇ ਹਨਾ, ਫਿਰ ਟਾਈਮ ਘੱਟ ਹੁੰਦਾ।
ਹਾਂ, ਟਾਈਮ ਨਹੀਂ ਹੁੰਦਾ ਕੁੜੀਆਂ ਕੋਲ ਬਿਲਕੁਲ।
ਹਾਂਜੀ, ਉਹਦੇ ਲਈ ਅਸੀਂ ਸਟੱਡੀ ਮਟੀਰੀਅਲ ਪ੍ਰੋਵਾਈਡ ਕਰਾਂਗੇ ਉਹਨਾਂ ਨੂੰ।
ਆਨਲਾਈਨ ਵੀ ਲਗਵਾ ਦੂੰਗਾ ਕਲਾਸਾਂ?
ਜੀ ਜੀ ਬਿਲਕੁਲ ਬਿਲਕੁਲ।
ਆਫਲਾਈਨ ਵੀ ਕਲਾਸਾਂ ਇੱਥੇ ਲੱਗ?
ਆਫਲਾਈਨ ਕਲਾਸਿਸ, ਇਹ ਉਹਨਾਂ ਤੇ ਡਿਪੈਂਡ ਕਰਦਾ ਅਵੇਲੇਬਿਲਿਟੀ ਕਿਵੇਂ ਆ ਮਤਲਬ ਨਰਸਸ ਦੀ।
ਹਾਂਜੀ ਹਾਂਜੀ।
ਹਾਂਜੀ
ਮੇਨ ਗੱਲ ਤਾਂ ਬਈ ਇਹੀ ਹੈ, ਜਦੋਂ ਪੜ੍ਹਾਈ ਤੇ ਆਪਾਂ ਇੰਨਾ ਪੈਸਾ ਲਾ ਦਿੰਦੇ ਹੈਗੇ, ਇੱਥੇ ਬਾਰਾਂ ਤੇਰਾਂ ਹਜ਼ਾਰ ਤੇ ਜੋਬ ਕਰੀਏ, ਉਹ ਚੀਜ਼ ਹੈ ਨਾ ਸੋਭਾ ਨਹੀਂ ਦਿੰਦੀ ਹੈਗੀ, ਕਿਉਂਕਿ ਬਾਰਾਂ ਤੇਰਾਂ ਹਜ਼ਾਰ ਤੋਂ ਛੇ ਸੱਤ ਹਜ਼ਾਰ ਤਾਂ ਮੰਥਲੀ ਖਰਚ ਹੋ ਜਾਂਦਾ ਹੈਗਾ, ਬਚਿਆ ਕੀ ਛੇ ਸੱਤ ਹਜ਼ਾਰ ਰੁਪਈਆ। ਜੇ ਤੁਸੀਂ ਇਹ ਦੇਸ਼ਾਂ ਜਾ ਕੇ ਭੈਣ ਉਹਨਾਂ ਮੁਤਾਬਕ ਉੱਥੇ ਜੋਬ ਕਰੋਗੇ ਤਾਂ ਲੱਖ ਰੁਪਈਆ ਮਾਮੂਲੀ ਗੱਲ ਆ ਵੀ ਬਚਣਾ ਹੀ ਬਚਣਾ ਹੈਗਾ। ਕੁਛ ਹੋਰ ਕਹਿਣਾ ਚਾਹੋਗੇ ਭੈਣੇ?
ਹਾਂਜੀ ਵੀਰੇ, ਬਾਕੀ ਇਹ ਹੈ ਵੀ ਟੈਕਸ ਫ੍ਰੀ ਸੈਲਰੀ ਆ।
ਵੀ ਅਸੀਂ ਉਹ ਤੋਂ ਕੋਈ ਟੈਕਸ ਵਗੈਰਾ ਨਹੀਂ ਹੁੰਦਾ?
ਜ਼ੀਰੋ ਟੈਕਸ ਹੈ, ਤੁਸੀਂ ਜ਼ੀਰੋ ਟੈਕਸ ਪੇ ਕਰਨਾ।
ਇਹ ਵੀ ਵਧੀਆ।
ਮਹੀਨੇ ਦੀ ਮਹੀਨੇ ਮੰਥਲੀ ਤੁਹਾਡੇ ਅਕਾਊਂਟ 'ਚ ਬਕਾਇਦਾ ਅਕਾਊਂਟ ਬਣ ਤੁਹਾਡਾ ਓਪਨ ਹੋਣਾ ਕੰਪਨੀ ਵੱਲੋਂ, ਮਹੀਨੇ ਦੀ ਮਹੀਨੇ ਤੁਹਾਡੇ ਅਕਾਊਂਟ 'ਚ ਸੈਲਰੀ ਆਉਣੀ ਆ, ਤੁਹਾਡਾ ਬਕਾਇਦਾ ਲੇਬਰ ਕਾਰਡ ਬਣਦਾ।
ਹਾਂਜੀ। ਅੱਛਾ ਅੱਛਾ ਭੈਣੇ।
ਜੇ ਇੱਕ ਦਿਨ ਵੀ ਸੈਲਰੀ ਡਿਲੇ ਹੁੰਦੀ ਆ ਤਾਂ ਲੇਬਰ ਕੋਰਟ, ਜਿਹੜਾ EMPLOYER ਹੈ ਜਿੱਥੇ ਆਪਾਂ ਜੌਬ ਕਰਦੇ ਆ, ਉਹਨਾਂ ਨੂੰ ਉਹਦੀ ਮਤਲਬ ਜਾ ਕੇ ਪੁੱਛਦੇ ਆ ਵੀ ਤੁਹਾਡੀ ਸੈਲਰੀ ਕਿਉਂ ਲੇਟ ਆ।
ਹਾਂਜੀ। ਵਧੀਆ ਵਧੀਆ ਗੱਲ ਹੈ ਭੈਣੇ।
ਬਾਕੀ ਹੈਲਥ ਇੰਸ਼ੋਰੈਂਸ ਆ ਵੀਰੇ ਪੂਰਾ।
ਹੈਲਥ ਇੰਸ਼ੋਰੈਂਸ ਕਿੱਦਾਂ ਭੈਣੇ?
ਹੈਲਥ ਇੰਸ਼ੋਰੈਂਸ ਮਤਲਬ ਵੀਰੇ ਕੋਈ ਨਰਸ ਆ ਮਤਲਬ ਹਨਾ, ਉਹਦਾ ਪੂਰਾ ਕੰਪਨੀ ਪ੍ਰੋਵਾਈਡ ਕਰੂ, ਉਹਦਾ ਕੋਈ ਪੈਸਾ ਨਹੀਂ ਹੈਗਾ ਹੈਲਥ ਇੰਸ਼ੋਰੈਂਸ।
ਹਾਂਜੀ।
ਉਹਦੇ ਵਿੱਚ ਤੁਹਾਡਾ ਡੈਥ ਕਲੇਮ ਲਾ ਲਓ ਹਨਾ, ਅਨਫੋਰਚੂਨੇਟਲੀ ਰੱਬ ਨਾ ਕਰੇ, ਜਾਂ ਤੁਹਾਡਾ ਕੋਈ ਬਿਮਾਰੀ ਹੈ, ਜਾਂ ਕੋਈ ਮਤਲਬ ਕੁੜੀ ਸਪੈਸ਼ਲੀ ਕੋਈ ਪ੍ਰੈਗਨੈਂਟ ਹੈ, ਠੀਕ ਹੈ, ਉਹਦੇ ਵਿੱਚ ਤਿੰਨ ਮਹੀਨਿਆਂ ਦੀ ਉਹਨਾਂ ਨੂੰ ਛੁੱਟੀ ਵੀ ਮਿਲਦੀ ਆ, ਸੈਲ ਵੀ ਤਨਖਾਹ ਵੀ ਦਿੰਦੇ ਨੇ ਉਹ, ਮੈਟਰਨਿਟੀ ਲੀਵ ਕਹਿ ਦਿੰਦੇ ਨੇ ਉਹਨੂੰ।
ਅੱਛਾ, ਕੋਈ ਵੀ ਗੱਲਬਾਤ ਹੁੰਦੀ ਹੈ, ਘਟਨਾ। ਹਾਂ ਹਾਂਜੀ ਹਾਂਜੀ। ਫਿਰ ਤਨਖਾਹ ਵੀ? ਅੱਛਾ ਅੱਛਾ। ਵੀ ਤਨਖਾਹ ਵੀ ਪਊ ਨਾਲ?
ਜੀ ਜੀ, ਤਿੰਨ ਮਹੀਨਿਆਂ ਦੀ ਛੁੱਟੀ ਤੇ ਮੈਟਰਨਿਟੀ ਲੀਵ ਵੀ ਨਾਲ ਪਊਗੀ।
ਆ ਤਾਂ ਬਈ ਵੱਡੀ ਗੱਲਬਾਤ ਆ ਨਾ। ਸੋ ਜਿਹੜੀਆਂ ਵੀ ਭੈਣਾਂ ਜਾਂ ਭਰਾ ਜੀ ਐਨ ਐਮ ਕਰਦੇ ਆ, ਬੀ ਐਸ ਸੀ ਨਰਸਿੰਗ ਕਰਦੇ ਆ ਹਨਾ, ਤਾਂ ਜ਼ਰੂਰ ਸੰਪਰਕ ਕਰ ਲਿਓ। ਜੇ ਉਹਨਾਂ ਨੇ ਵੀ ਆਹ ਸਰਟੀਫਿਕੇਟ ਬਣਾਉਣਾ ਗਾ ਤਾਂ ਭੈਣ ਉਹਨਾਂ ਦਾ ਫੋਨ ਨੰਬਰ ਸਕਰੀਨ ਤੇ ਚੱਲ ਰਿਹਾ ਹੈਗਾ, ਇੱਥੇ ਸੰਪਰਕ ਕਰ ਸਕਦੇ ਹੋ, ਜਾਂ ਫਿਰ ਸ਼ੇਰਪੁਰ 'ਚ ਪੰਜਾਹ ਫੁੱਟੀ ਸੜਕ ਤੇ ਦਫ਼ਤਰ ਆ ਇਹਨਾਂ ਦਾ ਭੈਣ ਉਹਨਾਂ ਦਾ, ਤੇ ਇੱਥੇ ਆ ਕੇ ਵੀ ਗੱਲਬਾਤ ਕਰ ਸਕਦੇ ਹੋ। ਅਖੀਰ ਤੇ ਭੈਣੇ ਕੁਝ ਕਹਿਣਾ ਚਾਹੋਗੇ ਹੋਰ?
ਹਾਂਜੀ ਵੀਰੇ, ਬਸ ਮੈਂ ਤਾਂ ਇਹੀ ਕਹਿਣਾ ਚਾਹੂੰਗੀ ਹਨਾ ਵੀ ਜਿਵੇਂ ਮਤਲਬ ਮੈਂ ਆਪਦਾ ਉੱਥੇ ਜਾ ਕੇ ਮਤਲਬ ਐਕਸਪੀਰੀਅੰਸ ਲਿਆ।
ਅੱਛਾ, ਤੁਸੀਂ ਜਾ ਕੇ ਵੀ ਆਏ ਹੋ ਭੈਣੇ ਉੱਥੇ?
ਹਾਂਜੀ ਵੀਰੇ, ਮੈਂ ਖੁਦ ਸਾਢੇ ਚਾਰ ਸਾਲ ਜੌਬ ਕਰਕੇ ਆਈ ਹਾਂ ਤੇ ਥੋੜਾ ਫਿਰ ਇੱਧਰ ਫੈਮਿਲੀ ਕਰਕੇ ਕੋਈ ਹੈ ਨਹੀਂ ਸੀ ਘਰ, ਮੈਨੂੰ ਵਾਪਸ ਆਉਣਾ ਪੈ ਗਿਆ।
ਅੱਛਾ ਅੱਛਾ। ਹਾਂਜੀ
ਤੇ ਬਾਕੀ ਇਹ ਚੀਜ਼ ਆ ਵੀ ਵੀਹ ਪੱਚੀ ਲੱਖ ਲਾ ਕੇ ਆਪਾਂ ਕੈਨੇਡਾ ਆਸਟ੍ਰੇਲੀਆ ਜਾਂਦੇ ਆ ਹਨਾ, ਫਿਰ ਆਪਾਂ ਟੈਕਸ ਕਟਵਾਉਂਦੇ ਆ ਇੰਨਾ ਇੰਨਾ, ਪੱਲੇ ਆਪਣੇ ਉਹੀ ਲੱਖ ਡੇਢ ਲੱਖ ਪੈਂਦਾ, ਠੀਕ ਹੈ।
ਹਾਂਜੀ ਹਾਂ। ਉਹੀ ਇੱਥੇ ਵਧੀਆ ਗੱਲ ਆ ਆਪਣੇ,
ਉਹ ਉੱਥੇ ਕੋਈ ਟੈਕਸ ਨਹੀਂ, ਕੁਛ ਨਹੀਂ ਹੈਗਾ, ਬਸ ਵੀ ਓਨੀ ਸੈਲਰੀ ਤੁਹਾਨੂੰ ਉੱਥੇ ਵੀ ਮਿਲ ਹੀ ਜਾਣੀ ਹੈ।
ਨਾਲੇ ਸੇਫ ਦੇਸ਼ ਆ ਆਪਣੇ ਪੂਰਾ ਵਧੀਆ,
ਬਿਲਕੁਲ ਜ਼ੀਰੋ ਕ੍ਰਾਈਮ ਹੈ ਦੁਬਈ ਦੇ ਵਿੱਚ, ਤੁਸੀਂ ਸਰਚ ਕਰਕੇ ਦੇਖ ਸਕਦੇ ਹੋ, ਜ਼ੀਰੋ ਕ੍ਰਾਈਮ ਰੇਟ ਹੈ, ਇੰਨੀ ਸੇਫਟੀ ਹੈ।
ਜ਼ੀਰੋ ਕ੍ਰਾਈਮ ਕਰਕੇ ਬਈ। ਹਾਂਜੀ,
ਚਾਹੇ ਰਾਤ ਨੂੰ ਤੁਸੀਂ ਦੋ ਵਜੇ ਮਤਲਬ ਰੋਡ ਤੇ ਖੜੇ ਹੋ ਤਾਂ ਤੁਹਾਨੂੰ ਦੋ ਵਜੇ ਵੀ ਐਵੇਂ ਨਹੀਂ ਲੱਗੂਗਾ ਵੀ ਹਾਂ ਮਤਲਬ ਮੈਂ ਕਿਤੇ ਇਹੋ ਜਿਹੀ ਜਗ੍ਹਾ ਤੇ ਆ ਜਾਂ ਕੋਈ ਡਰ।
ਤੇ ਬਿਲਕੁਲ ਵੀ ਇੱਕ ਪਰਸੈਂਟ ਵੀ ਜੁਰਮ ਨਹੀਂ ਬਣੇ, ਕਿਉਂਕਿ ਬਈ ਉੱਥੋਂ ਦੇ ਕਾਨੂੰਨ ਤਕੜੇ ਨੇ, ਆਪਣੇ ਇੰਡੀਆ ਵਾਲਾ ਹਾਲ ਨਹੀਂ ਹੈਗਾ।
ਜ਼ੀਰੋ ਪਰਸੈਂਟ ਕ੍ਰਾਈਮ ਹੈ ਵੀਰੇ।
ਤਾਈਓ ਕਰਨ ਔਜਲੇ ਹੋਰੀ ਜਾ ਜਾ ਕੇ ਉੱਥੇ ਘਰ ਲੈਂਦੇ ਹੈਗੇ, ਜੇ ਉਹਨਾਂ ਨੂੰ ਉੱਥੇ ਲੱਗਦਾ ਵੀ ਇੱਥੇ ਅਸੀਂ ਸੇਫ ਆ। ਇੱਕ ਬੜੇ ਮੇਨ ਗੱਲ ਹੈ ਹਨਾ, ਚਲੋ ਕੁੜੀ ਚਲੀ ਜਾਂਦੀ ਹੈਗੀ, ਪਿੱਛੇ ਪਰਿਵਾਰ ਰਹਿ ਜਾਂਦਾ, ਫਿਰ ਫੈਮਿਲੀ ਸਪਾਂਸਰ ਜਿਵੇਂ ਕੈਨੇਡਾ ਅਮਰੀਕਾ ਕਰਦੇ ਨੇ, ਐ ਹੋ ਜਾਊਗਾ?
ਹਾਂਜੀ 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 ਵੀਰੇ, ਮੈਂ ਤੁਹਾਨੂੰ ਜਿਵੇਂ ਪਹਿਲਾਂ ਹੀ ਦੱਸ ਚੁੱਕੀ ਹਾਂ ਹਨਾ ਵੀ ਜਿਹੜਾ ਨਰਸਸ ਦੀ ਜੋਬ ਆ, ਵਾਈਟ ਕਾਲਰ ਜੋਬ ਹੈ, ਬਹੁਤ ਰਿਸਪੈਕਟਫੁਲ ਹੈ।
ਹਾਂਜੀ।
ਉਹਦੇ ਵਿੱਚ ਕੀ ਆ ਵੀ ਉਹਨਾਂ ਨੇ ਇਹ ਵੀ ਫੈਸਿਲਿਟੀ ਦਿੱਤੀ ਹੋਈ ਆ ਉਹਨਾਂ ਨੂੰ ਵੀ ਜਿਹੜੀਆਂ ਨਰਸਸ ਨੇਗੀਆਂ, ਜਦੋਂ ਉਹਨਾਂ ਨੂੰ ਵੀਜ਼ਾ ਮਿਲ ਜਾਂਦਾ ਦੋ ਸਾਲ ਦਾ, ਤਾਂ ਉਹ ਆਪਦਾ ਬੱਚਾ ਲਾ ਲਓ, ਹਸਬੈਂਡ ਲਾ ਲਓ, ਉਹਨਾਂ ਨੂੰ ਸਪਾਂਸਰ ਕਰ ਸਕਦੇ ਆ।
ਹੂੰ ਜਿਵੇਂ ਹਸਬੈਂਡ ਚਲੇ ਗਏ ਉੱਥੇ, ਫਿਰ ਉੱਥੇ ਜਾ ਕੇ ਉਹ ਜੋਬ ਕਰ ਸਕਦੇ ਹੈਗੇ?
ਬਿਲਕੁਲ, ਉਹ ਦੋ ਸਾਲ ਦਾ ਵਰਕ ਪਰਮਿਟ ਹੈ ਨਾ, ਉਹ ਐਨ ਓ ਸੀ ਹੁੰਦੀ ਆ, ਉਹ ਕੰਪਨੀ ਪ੍ਰੋਵਾਈਡ ਕਰ ਦਿੰਦੀ ਹੈ।
ਉਹ 'ਤੇ ਕਿੰਨਾ ਖਰਚਾ ਆ ਜਾਂਦਾ ਫਿਰ?
ਉਹਦੇ ਤੇ ਵੀਰੇ ਮਤਲਬ ਜੇ ਲਾ ਲਓ ਇੰਟਰਵਿਊ ਵਗੈਰਾ ਹੀ ਹੁੰਦੀ ਆ ਜਿਵੇਂ, ਹਾਂ ਉਹ ਨਾਰਮਲ ਵੀਜ਼ਾ ਲਾ ਲਓ ਦੋ ਸਾਲ ਦਾ, ਜਿਵੇਂ ਆਪਾਂ ਡੇਢ ਤੋਂ ਦੋ ਲੱਖ ਰੁਪਈਆ ਲੱਗਦਾ, ਅੱਠ ਹਜ਼ਾਰ ਦਰਾਮ ਮੰਨ ਲਓ ਹਨਾ।
ਅੱਛਾ, ਹਾਂਜੀ ਹਾਂਜੀ, ਲੱਖ ਡੇਢ ਲੱਖ ਰੁਪਏ ਬੰਦਾ ਆਮ ਕਮਾ ਸਕਦਾ ਉੱਥੇ।
ਤਾਂ ਬਿਲਕੁਲ, ਤੇ ਜੇ ਮਤਲਬ ਜਿਹੜੀ ਨਰਸ ਆ ਉਹ ਆਪਦੇ ਹਸਬੈਂਡ ਨੂੰ ਜਾਂ ਆਪਦੇ ਬੱਚਿਆਂ ਨੂੰ ਸਪਾਂਸਰ ਕਰੂ ਤਾਂ ਪੱਚੀ ਸੌ ਦਰਾਮ ਉੱਧਰਲਾ ਖਰਚਾ ਹੈ।
ਸੋ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।